ਪੀਜ਼ਾ ਜਦੋਂ ਖਾਣ ਲੱਗਿਆ ਬੱਚਿਆਂ ਨਾਲ ਇਹਦੇ ਵਿੱਚੋਂ ਕੌਂਗਰਜ ਨਿਕਲਿਆ ਉਹ ਜਿਹੜਾ ਇਹਨਾਂ ਦਾ ਬੰਦਾ ਵਾ ਉਹ ਮੈਨੂੰ ਕਹਿੰਦਾ ਫੇਰ ਕੀ ਹੋ ਗਿਆ ਗਲਤੀ ਬੰਦਿਆਂ ਦਾ ਹੁੰਦੀ ਆ ਹੋਰ ਪੀਜ਼ਾ ਭੇਜ ਦੰਨੇ ਆ ਇਹ ਦੱਸੋ ਇਹਨਾਂ ਦਾ ਫੂਡ ਖਾਣ ਵਾਲਾ ਜਿਹੜੇ ਕੌਂਗਰਜ ਬਣ ਰਹੇ ਨੇ 4-5 500 ਰੁਪਏ ਦੇ ਤੇ ਉਦੋਂ ਇਹਨਾਂ ਦੇ ਵਿੱਚ ਕੌਂਗਰਜ ਨਿਕਲਿਆ ਉਹ ਤੇ ਜੀ ਗਲਤੀ ਨਹੀਂ ਮੰਨਦੇ ਆ ਪਹਿਲਾਂ ਇਹਨਾਂ ਕੋਲ ਪੀਜ਼ਾ ਮੰਗਾਇਆ ਸੀ ਹੈਲੋ ਫੂਡ ਵਾਲਿਆਂ ਤੋਂ ਜੀ ਤੇ ਇਹਨਾਂ ਦੇ ਪੀਜ਼ਾ ਮੰਗਾਇਏ ਨੂੰ ਮੈਂ 550 ਰੁਪਏ ਉਹਨੂੰ Google Pay ਕੀਤਾ 3 ਵਜੇ ਦੋਸਤੋ ਬਾਅਦ ਮੈਂ ਪੀਜ਼ਾ ਜਦੋਂ ਖਾਣ ਲੱਗਿਆ ਬੱਚਿਆਂ ਨਾਲ ਇਹਦੇ ਵਿੱਚੋਂ ਕੌਕਰੋਜ ਨਿਕਲਿਆ। ਬਾਈ ਇਹਨਾਂ ਨੂੰ ਕਾਲ ਕੀਤੀ ਐ ਡਿਲੀਵਰੀ ਬਾਈ ਨੂੰ ਉਹਨੇ ਜਾ ਕੇ ਗੱਲ ਕਰਾਈ ਅੰਦਰ। ਉਹ ਜਿਹੜਾ ਇਹਨਾਂ ਦਾ ਬੰਦਾ ਵਾ ਉਹ ਮੈਨੂੰ ਕਹਿੰਦਾ ਫੇਰ ਕਿਉਂ ਗਲਤੀ ਬੰਦਿਆਂ ਦਾ ਹੁੰਦੀ ਆ। ਹੋਰ ਪੀਜ਼ਾ ਭੇਜ ਦੰਨੇ ਆ। ਤਾਂ ਕੀ ਹੋਣ ਲੱਗਿਆ। ਇਹ ਦੱਸੋ ਇਹਨਾਂ ਦਾ ਫੂਡ ਖਾਣ ਵਾਲਾ ਜਿਹੜੇ ਕੌਕਰੋਜ ਬਣ ਰਹੇ ਨੇ 4-5 500 ਰੁਪਏ ਦੇ ਤੇ ਪੀਜ਼ਾ ਦੇ ਵਿੱਚ। ਮੈਂ ਕਰੇ ਮੰਗਾਇਆ ਸੀ ਆਰਡਰ ਤੇ Google Pay ਰਾਹੀਂ ਪੇਮੈਂਟ ਕੀਤੀਆਂ ਨੂੰ ਮੈਂ ਗਾਈ ਨੂੰ ਇਹਨਾਂ ਡਿਲੀਵਰੀ ਬਾਈ ਨੂੰ ਇਹਨਾਂ ਦੇ ਨੂੰ। ਉਦੋਂ ਇਹਨਾਂ ਦੇ ਵਿੱਚ ਕੌਕਰੋਜ ਨਿਕਲੇ ਉੱਤੇ ਹਣੇ ਦਾ ਅੱਧਾ ਘੰਟਾ ਹੋਇਆ ਜੀ ਮੈਨੂੰ ਮਗਾਈ ਨੂੰ ਮੈਂ ਸਲਾਈ ਸਾਫ ਕਰ ਰਿਆ ਸੀਗਾ ਬੱਚੇ ਨੇ ਖਾਲੀ ਦੂਜੀ ਮੈਂ ਆਪ ਖਾਣ ਲੱਗਿਆ ਉਹਦੇ ਵਿੱਚੋਂ ਕੋਕਰ ਜਹੇ ਪਰ ਇਹ ਚੀਜ਼ ਦੇ ਵਿੱਚ ਵੀ ਕੋਕਰ ਹੋਊਗਾ ਜੀ ਇਸ ਸੰਬੰਧ ਵਿੱਚ ਤੁਸੀਂ ਇਹਨਾਂ ਦੇ ਕਿਤੇ ਬਾਏ ਇਹਨਾਂ ਨੂੰ ਕਾਲ ਕੀਤੀ ਡਿਲੀਵਰੀ ਬੁਆਏ ਨੂੰ ਜਿਹੜੇ ਨੰਬਰ ਤੋਂ ਮੈਨੂੰ ਕਾਲ ਆਈ ਸੀ ਤੇ ਉਹ ਬੰਦੇ ਨੂੰ ਮੈਂ ਫੋਨ ਕੀਤਾ ਉਹਨੇ ਅੰਦਰ ਆ ਕੇ ਗੱਲ ਕਰਾਈ ਆ ਮੇਰੇ ਨਾਲ ਮੈਨੂੰ ਕਹਿੰਦਾ ਵੀ ਫੇਰ ਕੀ ਹੋ ਗਿਆ ਗਲਤੀ ਬੰਦਿਆਂ ਦੀ ਹੁੰਦੀ ਆ ਤਾਂ ਕੀ ਹੋ ਗਿਆ ਇਹ ਕਿਹਨੇ ਕੀਤਾ ਇਹ ਬਾਡਿੰਗ ਇਹਨਾਂ ਦੀ ਅੰਦਰ ਪਤਾ ਨਹੀਂ ਕੀ ਦੀ ਹੈ ਕੀ ਦੀ ਨਹੀਂ ਮੈਂ ਮੈਨੇਜਰ ਦਾ ਨੰਬਰ ਮੰਗਿਆ ਇਹਨਾਂ ਨੇ ਮੈਨੂੰ ਹੁਣ ਤੱਕ ਨਾ ਕਾਲ ਕੀਤੀ ਆ ਵਾਪਸ ਨਾ ਵੰਗਰ ਦੇ ਇਹਨਾਂ ਦੇ ਬੰਦ ਕੀਤਾ ਜਾਵੇ ਜਗੰਦ ਖਵਾਉਣ ਜਿਹੜਾ ਬੱਚੇ ਮਾਰ ਦੇਣਗੇ ਲੋਕਾਂ ਦੇ ਠਾ ਕੇ ਲਾ ਕੇ ਇਹਦੇ ਸਖਤ ਤੋਂ ਵਕਤ ਕਾਰਵਾਈ ਕਰੇ ਇਹਨਾਂ ਦੇ ਹੀ ਮਹਿਕਮਾ ਆ ਕੇ ਫੂਡ ਸਪਲਾਈ ਵਾਲਾ ਚੈਕਿੰਗ ਕਰੇ ਇਹਨਾਂ ਦੀ ਆ ਕੇ ਮਹਿਕਮਾ ਕੰਪਲੇਨ ਨਹੀਂ ਕੀਤੀ ਮੈਂ ਨਾ ਅੱਜ ਪਹੁੰਚੇ ਜੀ ਤੁਹਾਨੂੰ ਲੱਗੇ ਮਾਮਲਾ ਹੋਇਆ ਜੀ ਮੇਰੇ ਦੋਸਤ ਨੇ ਪੀਜਾ ਮੰਗਾਇਆ ਸੀ ਅਰਬੀਪੁਰ ਪਿੰਡ ਅੱਜ ਤੋਂ ਉਧਾ ਘੰਟਾ ਘੰਟਾ ਪਹਿਲਾਂ ਪੀਜਾ ਦੇ ਵਿੱਚ ਜਦੋਂ ਬੱਚਾ ਖਾਣ ਲੱਗੇ ਪੀਸ ਖਾਣ ਲੱਗੇ ਉੱਚੋ ਕਾਗਰੇ ਦਾ ਪੀਸ ਔਕੇ ਦੇ ਵਿੱਚ ਪੀਜਾ ਦੇ ਵਿੱਚ ਸੀਗਾ ਚਲੋ ਇਹਨੇ ਕੰਪਲੇਨਟ ਕੀਤੀ ਕਸਟਮਰ ਕੇ ਤੇ ਕੰਪਲੇਨਟ ਕੀਤੀ ਵੀ ਆਹ ਬਈ ਸਾਡਾ ਪੌਕਰ ਦੇ ਵਿੱਚ ਨਿਕਲਿਆ ਹੈਗਾ ਵਾ ਇਹ ਕਹਿੰਦੇ ਬਈ ਆ ਕੋਈ ਗੱਲ ਨਹੀਂ ਗਲਤੀ ਤਾਂ ਹੋ ਹੀ ਜਾਂਦੀ ਆ ਤਾਂ ਕਿਉਂ ਇਹ ਕੌਕਰ ਦੇ ਵਿੱਚ ਨਿਕਲਿਆ ਆ ਇਹਨਾਂ ਨੇ ਇਹੀ ਗੱਲ ਕਹੀ ਆ ਮੈਂ ਠੀਕ ਆ ਜੇਕਰ ਪੌਕਰ ਦੇ ਵਿੱਚ ਨਿਕਲਿਆ ਤਾਂ ਐਡੀ ਕੀ ਗੱਲ ਹੋ ਗਈ ਆ ਉਹਨੂੰ ਪੀ ਚੇਂਜ ਕਰਕੇ ਵਾਪਸ ਦੇ ਦੇ ਸਾਡੇ ਪੈਸੇ ਵਾਪਸ ਦੇ ਦੇਣੇ ਹੈਗੇ ਆ ਕੀ ਬੰਦੇ ਦੀ ਹੁਣ ਪੈਸੇ ਦੀ ਤਾਂ ਕੀਮਤ ਰਹਿ ਗਈ ਹੈਗੀ ਤੇ ਕੱਲ੍ਹ ਨੂੰ ਤੋਂ ਬੱਚਾ ਖਾ ਲੰਦਾ ਉਹ ਜਿਹੜਾ ਜ਼ਿੰਮੇਵਾਰ ਕੌਣ ਹੋਣਾ ਸੀਗਾ ਠੀਕ ਆ ਕਿੱਥੇ ਜਾ ਕੇ ਕੇਕ ਦੇ ਵਿੱਚ ਕਿਸ ਨੇ ਜ਼ਹਿਰ ਪਾ ਕੇ ਦਿੱਤਾ ਬੱਚਾ ਮਰ ਗਿਆ ਹਰ ਇੱਕ ਸਾਹਬ ਦੇ ਇਕੱਲੇ ਇਕੱਲੇ ਬੱਚੇ ਹੈਗੇ ਇੱਕ ਇੱਕ ਦੋ ਦੋ ਬੱਚੇ ਹੈਗੇ ਨੇ ਇਹਦਾ ਕੋਈ ਹੱਲ ਹੋਣਾ ਚਾਹੀਦਾ ਪੱਕਾ ਹੱਲ ਹੋਣਾ ਚਾਹੀਦਾ ਐਸਐਮ ਨੂੰ ਫੂਡ ਸੇਫਟੀ ਵਾਲੇ ਨੂੰ ਦੇਖਣਾ ਚਾਹੀਦਾ ਨਾ ਆ ਕੇ ਵਿੰਡ ਵਿੰਡ ਮਹੀਨੇ ਮਹੀਨੇ ਬਾਅਦ 15 ਮਹੀਨੇ ਚੈਕਿੰਗ ਕਰਨੀ ਚਾਹੀਦੀ ਹੈ ਜਿਹੜਾ ਜ਼ਿੰਮੇਵਾਰ ਹੋਊਗਾ ਤੇ ਕੱਲੂ ਕਿਸੇ ਦਾ ਬੱਚਾ ਇਹ ਤਾਂ ਇੱਕ ਵਾਰੀ ਫੜ ਲਿਆ ਹਾਲੇ ਪਤਾ ਨਹੀਂ ਕਿੰਨੀ ਵਾਰੀ ਇਹਨਾਂ ਕਿਹੜੇ ਕਿਹੜੇ ਘਰੇ ਚਲਾ ਗਿਆ ਚਲੋ ਇਹਨਾਂ ਨੇ ਤਾਂ ਟੌਪਿਕ ਇਸ ਚੀਜ਼ ਨੂੰ ਚੱਕ ਲਿਆ ਪਤਾ ਨਹੀਂ ਹਾਲੇ ਕਿਹੜੇ ਕਿਹੜੇ ਘਰੇ ਕੀ ਕੀ ਕਿਹਾ ਹੈ ਫੂਡ ਸਰਪ੍ਰਾਈਜ਼ ਵਾਲੇ ਨੂੰ ਚਾਹੀਦਾ ਇਹਨਾਂ ਦੀ ਚੈਕਿੰਗ ਕਰਨ ਟਾਈਮ ਟਾਈਮ ਤੱਕ ਚੈਕਿੰਗ ਕਰਨੀ ਚਾਹੀਦੀ ਇਹ ਇਹ ਹੈਲੋ ਫੂਡ ਵਾਲੇ ਹੈਗੇ ਨੇ ਜੀ ਮੱਛਵਾੜੇ ਆ ਅ ਦਾ ਸਾਰਾ ਗਰਾਊਂਡ ਰੋਡ ਦੇ ਉੱਤੇ ਜੀ ਉੱਥੇ ਹੈ ਤੇ ਇਹਨਾਂ ਨਾਲ ਕੋਈ ਗੱਲ ਕਰਦੇ ਆ ਤਾਂ ਗੱਲ ਵੀ ਥੋੜੇ ਨੂੰ ਬਾਹਰ ਤਿਆਰ ਲੈਂਦੇ ਬਾਹਰ ਆ ਕੇ ਇੱਕ ਵਾਰੀ ਕਸਟਮਰ ਨਾਲ ਗੱਲ ਵੀ ਨਹੀਂ ਕੀਤੀ ਕਿ ਤੁਹਾਨੂੰ ਪ੍ਰੋਬਲਮ ਕੀ ਹੈ ਅੰਦਰ ਬੈਠੇ ਮਾਲਕ ਨੂੰ ਫੋਨ ਲਾਇਆ ਤਾਂ ਮਾਲਕ ਦਾ ਫੋਨ ਬੰਦ ਆ ਗੱਲ ਵੀਰੇ ਕੁਝ ਵੀ ਨਹੀਂ ਹੋਈ ਕਾਲ ਆਈ ਸੀ ਉਹਨਾਂ ਦੀ ਹਨਾ ਪਹਿਲਾਂ ਹੋਮ ਡਿਲੀਵਰੀ ਹੋਇਆ ਸੀ ਪੀਜ਼ਾ ਅੱਜ ਤੱਕ ਵੈਸੇ ਕੋਈ ਇਹੋ ਜਿਹਾ ਇਸ਼ੂ ਹੋਇਆ ਨਹੀਂ ਕਦੇ ਕੋਲ ਆਈ ਉਹਨਾਂ ਨੇ ਕਾਲ ਕੀਤੀ ਰਹੀ ਕਿਹਾ ਵੀ ਅੱਜ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਸਾਡੇ ਉੱਤੇ ਹਨਾ ਜੇ 1% ਹੋਇਆ ਵੀ ਹੋ ਤੇ ਅਸੀਂ ਚੇਂਜ ਕਰ ਦਿੰਦੇ ਹਾਂ ਵੀਰੇ ਹਨਾ ਤੁਸੀਂ ਇੰਨੀ ਗੱਲ ਕਹੀ ਉਹਨਾਂ ਨੂੰ ਹਾਂਜੀ ਹਾਂਜੀ ਕਾਲ ਤੇ ਮੇਰੀ ਗੱਲ ਹੋਈ ਉਹਨਾਂ ਨਾਲ ਠੀਕ ਆ ਤੇ ਐਨੇ ਆਊਟਲਾਈਟ ਨਹੀਂ ਹਨਾ ਸਾਡੇ ਅਜੇ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਕਦੇ ਕਿਤੇ ਵੀ ਬਸ ਇੰਨੀ ਗੱਲ ਹੋਈ ਆ ਫਿਰ ਇੱਥੇ ਆ ਗਏ ਜਿਹੜਾ ਤੁਸੀਂ ਸਮਾਨ ਮੰਤ ਦੇ ਅੰਦਰ ਉਹ ਸਫਾਈ ਦੇ ਨਾਲ ਫ੍ਰੈਸ਼ ਹੁੰਦਾ ਵੀਰੇ ਟੋਟਲ ਕਟਿੰਗ ਤੋਂ ਲੈ ਕੇ ਟੋਟਲ ਵੈਜਾ ਸਾਡਾ ਪਹਿਲੀ ਗੱਲ ਤਾਂ ਇਹ ਆ ਟੋਟਲ ਫਰੈਸ਼ ਹੁੰਦਾ ਡੇਲੀ ਚੈੱਕ ਹੁੰਦਾ ਦੋ ਦੋ ਵਾਰ ਤਿੰਨ ਤਿੰਨ ਵਾਰ ਜਿੰਨੀ ਵਾਰੀ ਵੀ ਅਸੀਂ ਦੇਖੀ ਆ ਨਾ ਸਭ ਚੈੱਕ ਹੋ ਕੇ ਜਾਂਦਾ ਵਾ ਪੀਜ਼ਾ ਵੀ ਚੈੱਕ ਹੋ ਕੇ ਜਾਂਦਾ ਹੈ ਤੋ ਹਨਾ ਪਹਿਲਾਂ ਬਣਨਾ ਨਿਕਲਣਾ ਫਿਰ ਚੈੱਕ ਹੋ ਕੇ ਜਾਣਾ ਤੇ ਪਹਿਲੀ ਗੱਲ 400 ਦਾ ਟੈਂਪਰੇਚਰ ਹੁੰਦਾ ਹਨਾ ਉਹ ਬਣਦਾ ਜੇ ਕੋਈ ਇਹੋ ਜਿਹਾ ਇਸ਼ੂ ਤੇ ਉਹ ਪੁੱਜ ਜਾਣਾ ਸੀ ਵੀਰੇ ਵਿੱਚ ਹਨਾ ਮਤਲਬ ਜਲ ਜਾਣਾ ਸੀ ਬਸ ਇਹੀ ਖਸਾ ਚਲੋ ਤੁਸੀਂ ਟੈਕਿੰਗ ਕਰਦੇ ਹਾਂਜੀ ਪੂਰਾ ਪ੍ਰੋਪਰ ਚੈੱਕ ਹੋ ਕੇ ਜਾਂਦਾ ਜਦੋਂ ਕਟਿੰਗ ਕਰੀ ਦੀ ਇੱਕ ਵਾਰੀ ਤਾਂ ਉਦੋਂ ਚੈੱਕ ਹੁੰਦਾ ਹਨਾ ਫਿਰ ਅੱਗੇ ਜਾਂਦਾ ਵਾ ਕਾਊਂਟਰ ਤੇ ਫਿਰ ਉੱਥੇ ਕਾਊਂਟਰ ਤੇ ਫਿਰ ਇੱਕ ਵਾਰੀ ਚੈੱਕ ਹੋ ਕੇ ਫਿਰ ਜਾਂਦਾ ਜਿਹੜੀ ਉਹ ਐਲੀਗੇਸ਼ਨ ਲਗਾ ਰਹੇ ਨੇ ਕਿ ਕੋਈ ਬਥੇ ਬੋਲ ਦਿੱਤਾ ਇਹਦਾ ਸਾਨੂੰ ਬੋਲੇ ਆ ਕਿ ਨਹੀਂ ਨਹੀਂ ਵੀਰੇ ਕੁਝ ਗਲਤ ਨਹੀਂ ਬੋਲਿਆ ਗਿਆ ਜੀ ਇਹੀ ਬੋਲਿਆ ਵੀ ਵੀਰੇ ਪਹਿਲੀ ਗੱਲ ਤੇ ਸਾਡੇ ਤੋਂ ਗਲਤੀ ਹੋਈ ਨਹੀਂ ਹਨਾ 1% ਜੇ ਹੋਈ ਵੀ ਆ ਕਿਤੇ ਤੇ ਅਸੀਂ ਚੇਂਜ ਕਰ ਸਕਦੇ ਹਾਂ